ਆਟੋ ਚਾਲਕ ਰਿਕਸ਼ਾ ਵਾਂ ਜੀ, ਠੀਕ ਆ ਜੀ। ਟੀਬੀ ਦਾ ਮੈਂ ਪੇਸ਼ੈਂਟ ਆ, 300 ਰੁਪਈਆ ਮੈਂ ਸਾਰਾ ਕਮਾ ਕੇ ਲਿਆਉਣਾ ਵਾ। ਅੱਜ ਅਨਾਉਂਸਮੈਂਟ ਕੀ ਕੀਤੀ ਗਈ, ਠੀਕ ਆ ਜੀ, ਕਿ ਫਲੱਸ਼ਾਂ ਦੇ ਫਾਰਮ ਭਰੇ ਜਾਣੇ ਨੇ, ਮਕਾਨਾਂ ਦੇ ਫਾਰਮ ਭਰੇ ਜਾਣੇ ਨੇ ਤੇ ਬਿਜਲੀ ਮੀਟਰਾਂ ਦੇ ਫਾਰਮ ਭਰੇ ਜਾਣੇ ਨੇ, ਜਿੰਦੇ ਚ ਬਿਜਲੀ ਮੀਟਰ ਵੀ ਨਹੀਂ ਹੈਗਾ। ਅਸੀਂ ਦੋ ਭਰਾ, ਸਾਡੇ ਕੋਲ ਇੱਕ ਠੀਕ ਆ, ਸਾਡੇ ਕੋਲ ਇੱਕ ਫਲੱਸ਼ ਆ, ਠੀਕ ਆ ਜੀ।
ਸਾਰੇ ਦੇ ਪੈਨਸ਼ਨ।
ਤੇ ਕਿਤੇ ਨਾ ਕਿਤੇ ਮੇਰੇ ਦਿਲ ਵਿੱਚ ਵੀ ਇਹ ਚਾਅ ਸੀ, ਮੇਰੀ ਮਾਂ ਨੇ ਵੀ ਰੌਲਾ ਪਾਇਆ ਕਿ ਤੂੰ ਹੀ ਕਿਸੇ ਦੇ ਆਖੇ ਨਹੀਂ ਲੱਗਦਾ, ਜਾਂ ਚਲਿਆ ਜਾ ਉੱਥੇ, ਆਹ ਫਾਰਮ ਭਰੇ ਜਾ ਰਹੇ ਨੇ, ਠੀਕ ਆ। ਔਰ ਤੁਸੀਂ ਸਾਰੇ ਪਿੰਡ ਦੇ ਲੋਕਾਂ ਨੂੰ ਇਹ ਪੁੱਛ ਲਓ ਕਿ ਇਹ ਇਸੇ ਚੱਕਰ 'ਚ ਹੀ ਆਏ ਨੇ। ਅਨਾਉਂਸਮੈਂਟ ਹੀ ਇਸ ਤਰੀਕੇ ਨਾਲ ਕਰਾਈ ਗਈ ਕਿ ਭਾਈ ਉੱਥੇ ਫਲੱਸ਼ਾਂ ਦੇ ਫਾਰਮ ਭਰੇ ਜਾ ਰਹੇ ਨੇ, ਉੱਥੇ ਮਕਾਨਾਂ ਦੇ ਫਾਰਮ ਭਰੇ ਜਾ ਰਹੇ ਨੇ ਤੇ ਉੱਥੇ ਬਿਜਲੀ ਮੀਟਰਾਂ ਦੇ ਫਾਰਮ ਭਰੇ ਜਾ ਰਹੇ ਨੇ। ਕੀ ਗੱਲ, ਇਹਨਾਂ ਨੂੰ ਸਾਡੇ ਸਮਾਜ ਨੂੰ ਹੀ ਮੂਰਖ ਬਣਾਉਣ ਲਈ ਦਿਸਦੇ ਆ, ਮਤਲਬ ਵੀ ਇਹਨਾਂ ਨੂੰ ਮੂਰਖ ਬਣਾ ਲਓ, ਜਦੋਂ ਮਰਜ਼ੀ ਇਹਨਾਂ ਨੂੰ ਫਲੱਸ਼ਾਂ ਦਾ ਲਾਰਾ ਲਾ ਕੇ, ਜਦੋਂ ਮਰਜ਼ੀ ਇਹਨਾਂ ਨੂੰ ਮਕਾਨਾਂ ਦਾ ਲਾਰਾ ਲਾ ਕੇ ਇਕੱਠੇ ਕਰ ਲਓ। ਕਮ ਸੇ ਕਮ ਇਨਫੋਰਮੇਸ਼ਨ ਤਾਂ ਸਹੀ ਸਹੀ ਹੋਣੀ ਚਾਹੀਦੀ ਆ, ਸੱਚ ਤਾਂ ਬੋਲਣਾ ਚਾਹੀਦਾ ਵਾ। ਪੁੱਛੋ ਜੀ ਕਿੰਨੇ ਕਰਾਈ ਹੈ, ਠੀਕ, ਸਾਨੂੰ ਤਾਂ ਪਤਾ ਨਹੀਂ, ਆਮ ਆਦਮੀ ਵਾਲਿਆਂ ਨੇ ਕਰਾਈ ਹੋਣੀ ਆ।
ਪਤਾ ਨਹੀਂ ਕਿੰਨੇ ਕਰਾਈ, ਦੋ ਤਿੰਨ ਵਾਰ।
ਆਮ ਆਦਮੀ ਵਾਲਿਆਂ ਨੇ ਕਰਾਈ ਹੋਣੀ ਹੈ ਜੀ।
ਕਿ ਆਮ ਆਦਮੀ ਪਾਰਟੀ ਵੱਲੋਂ ਫਾਰਮ ਭਰਿਆ, ਨਾ ਨਾ ਕਿ ਮਹਿਕਮੇ ਦਾ ਕਿਸੇ ਦਾ ਨਾਂ ਲਿਆ ਗਿਆ ਹੋਵੇ।
ਕਿਸੇ ਦਾ ਵੀ ਨਹੀਂ ਲਿਆ, ਕੱਲੇ ਐਵੇਂ ਹੀ ਕਿਹਾ ਵੀ ਆਉਂਦਾ।
ਭੈਣ ਜੀ, ਸਾਡਾ ਕਸੂਰ ਨਹੀਂਗਾ, ਸਾਨੂੰ ਗਲਤ ਸਮਝੋ।
ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਸੰਬੰਧਿਤ ਹੋ?
ਨਹੀਂ ਜੀ, ਨਹੀਂ, ਸੰਬੰਧਿਤ ਦਾ ਮਤਲਬ ਨਹੀਂਗਾ ਜੀ, ਅਸੀਂ ਗੱਲ ਸੱਚ ਦੀ ਕਰਦੇ ਹਾਂ ਕਿ
ਅਸੀਂ ਮੈਡਮ ਜੀ ਆਪਦੇ ਸਮਾਜ ਨਾਲ ਸੰਬੰਧਿਤ ਆ ਜੀ।
ਅਸੀਂ ਆਪਣੇ ਸਮਾਜ ਨੂੰ ਸਮਰਪਿਤ ਹਾਂ ਜੀ, ਕਿ ਸਾਡੇ ਸਮਾਜ ਨੂੰ ਹਰ ਟਾਈਮ ਮੂਰਖ ਬਣਾਉਣਾ ਵਾ ਇਹਨਾਂ ਨੇ।
ਹਾਂ,
ਕਿੰਨਾ ਵੱਡਾ ਲਾਰਾ ਵਾ, ਕਿੱਡਾ ਝੂਠਾ ਲਾਰਾ। ਜਦੋਂ ਵੋਟਾਂ ਆ ਜਾਂਦੀਆਂ ਇਹਨਾਂ ਨੂੰ ਇਕੱਠੇ ਕਰ ਲਓ ਝੂਠ ਬੋਲ ਕੇ, ਜਦੋਂ ਵੋਟਾਂ ਆ ਜਾਂਦੀਆਂ ਇਹਨਾਂ ਨੂੰ ਇਕੱਠੇ ਕਰ ਲਓ ਝੂਠ ਬੋਲ ਕੇ।
ਨਹੀਂ,
ਸਰਦਾਰ ਜੀ, ਜਿਹੜਾ ਬੋਰਡ ਲੱਗਾ ਵਾ, ਸਤਿਕਾਰਯੋਗ ਹੋ ਤੁਸੀਂ ਸਾਡੇ, ਠੀਕ ਆ ਜੀ, ਭੈਣ ਜੀ ਸਤਿਕਾਰਯੋਗ ਨੇ, ਤੁਸੀਂ ਸੱਚ ਬੋਲਦੇ, ਤੁਹਾਡਾ ਕੋਈ ਕਸੂਰ ਨਹੀਂ। ਕਮ ਸੇ ਕਮ ਸਾਡੇ ਸਮਾਜ ਨੂੰ ਇਨਫੋਰਮੇਸ਼ਨ ਤਾਂ ਸਹੀ ਹੋਵੇ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਇੱਥੇ ਲੈਣ ਕੀ ਆਏ ਆ। ਭਾਈ ਏਦਾਂ ਹੀ ਗੱਲ ਆ, ਫੜਿਆ ਤੁਸੀਂ ਵੀ ਹੰਗਾਰਾ ਭਰ ਦਿਓ।
ਹਾਂਜੀ ਹਾਂਜੀ, ਹਾਂ ਹਾਂ।
ਤੁਹਾਨੂੰ ਪਤਾ ਹੈਗਾ ਕਿਸੇ ਗੱਲ ਦਾ?
ਨਹੀਂ ਪਤਾ ਜੀ।
ਕਈਆਂ ਨੇ ਆਪਦੀ ਦਿਹਾੜੀ ਮਾਰ ਲਈ ਮੈਡਮ ਜੀ, ਠੀਕ ਆ।
ਮੇਰੇ ਵਾਂਗੂ ਮੈਂ ਵੀ ਆਪਦੀ 300 ਰੁਪਿਆ ਦਿਹਾੜੀ ਮਾਰੀ ਆ, ਤੇ ਮੇਰੇ ਵਾਂਗੂ ਆ ਮੇਰੇ ਸਾਰੇ ਭੈਣ ਭਰਾਵਾਂ ਨੇ 300 ਰੁਪਿਆ ਦਿਹਾੜੀ ਮਾਰੀ ਆ। ਸਿਆਲ ਦੇ ਦਿਨਾਂ 'ਚ ਪਹਿਲਾਂ ਕੰਮ ਕੋਈ ਨਹੀਂ ਸੀ, ਜੇ ਉਹਨਾਂ ਨੂੰ ਮਾੜਾ ਮੋਟਾ ਕੰਮ ਮਿਲਿਆ ਤੇ ਝੂਠ ਬੋਲ ਕੇ ਉਹਨਾਂ ਦੀਆਂ ਦਿਹਾੜੀਆਂ ਬਣਾਤੀਆਂ।
ਹਾਂਜੀ, ਬਾਬਾ ਜੀ ਨੂੰ ਬੁਲਾਓ ਜੀ,
ਬਾਬਾ ਜੀ ਕੌਣ ਹੈ ਜੀ?
ਜਿਨ੍ਹਾਂ ਨੇ ਅਨਾਉਂਸਮੈਂਟ ਕੀਤੀ।
ਇਹ ਗੱਲ ਥੋੜਾ ਕੋਈ।
ਬਾਕੀ ਜੇ ਕਿਸੇ ਦਾ ਐਸਸੀ ਰੈਜ਼ੀਡੈਂਸ, ਕੋਈ ਜਾਤੀ ਸਰਟੀਫਿਕੇਟ ਕੋਈ ਵੀ ਬਣਵਾਉਣਾ, ਉਹ ਬਣੂਗਾ। ਵੋਟ ਬਣਵਾਉਣੀ, ਉਹ ਬਣੂਗੀ। ਲੇਬਰ ਇੰਸਪੈਕਟਰ, ਲੇਬਰ ਦੀ ਤੁਹਾਡੀ ਮਜ਼ਦੂਰੀ ਜਿਹੜੀ ਮਿਸਤਰੀਆਂ ਨਾਲ ਆਪਾਂ ਕੰਮ ਕਰਦੇ ਕਿਰਤੀ ਕਾਮਿਆਂ ਦੀ, ਉਹ ਕਾਪੀ ਬਣੂਗੀ ਜੇ ਕਿਸੇ ਨੇ ਬਣਵਾਉਣੀ।
ਉਹ ਵੀ ਕਹਿੰਦੇ ਨਾ 60 ਸਾਲਾਂ ਤੋਂ।
60 ਸਾਲ ਤੋਂ 65 ਸਾਲ ਤੋਂ ਕਹਿੰਦੇ ਜੀ ਉਹ। ਆ ਇੱਥੇ 32 32 ਸਾਲਾਂ ਦੀ, 24 24 ਸਾਲਾਂ ਦੀਆਂ ਬਣੀਆਂ ਹੋਈਆਂ। ਉਹ ਹੁਣ ਪੁੱਛਿਆ, ਉਹ ਕਹਿੰਦੇ 65 ਸਾਲ ਤੋਂ ਘੱਟ ਨਹੀਂ ਬਣੀਆਂ।
ਤਾਂ ਆਹੀ ਆ ਪੁੱਛਿਆ ਤੇ
ਨਹੀਂ ਨਹੀਂ,
ਹਾਂਜੀ, ਉਹ ਕਹਿ ਰਹੇ ਹੋ।
ਆ ਮੈਂ ਪੁੱਛ ਕੇ ਆਏ।
ਹਾਂ ਹਾਂ, ਲੇਬਰ ਇੰਸਪੈਕਟਰ ਬੈਠੇ ਆਪਣੇ ਕੋਲੇ।
ਅਨਾਉਂਸਮੈਂਟ ਦੀ ਰਿਕਾਰਡਿੰਗ ਮੈਡਮ ਮੰਗਾ ਲਈ ਹੈ, ਚੈੱਕ ਕਰ ਲੈਂਦੇ।
ਛੋਟਾ ਹੋਣਾ ਚਾਹੀਦਾ।
ਕੋਈ ਨਹੀਂ ਮੈਡਮ ਜੀ, ਫਿਰ ਉਹਨਾਂ ਗਲਤ ਦੱਸਿਆ ਨਾ, ਕਹਿੰਦੇ 60 65 ਸਾਲ ਉਮਰ ਹੋਵੇ।
ਉਹਨਾਂ ਨੇ ਸਾਨੂੰ ਐਵੇਂ ਕਿਹਾ।
ਹਾਂ ਹਾਂ।
ਤੁਸੀਂ ਮਹਿਕਮੇ ਨਾਲ।
ਨਹੀਂ ਮੈਡਮ ਜੀ, ਲੋਕ ਤੋਂ ਨਹੀਂ।